ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ ਦੋਸਤੋ, ਵੀਰ ਹਰਵੇਲ ਦੇ ਕੋਲ ਅਵੇਲੇਬਲ ਹੈਗੀਆਂ ਦੋਸਤੋ। ਪਿੰਡ ਜਿਹੜਾ ਹੈਗਾ jorhsing wala, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਸੋ ਪੂਰੀ ਡਿਟੇਲ ਦੋਸਤੋ ਜਿਹੜੀ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ, ਪੂਰੀ ਜਾਣਕਾਰੀ ਸਮੇਤ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਵੀਰ ਨੂੰ ਕਾਲ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ। ਨੰਬਰ ਜਿਹੜੇ ਵੀਡੀਓ ਦੇ ਵਿੱਚ ਲਗਾਤਾਰ ਚੱਲਦੇ ਰਹਿੰਦੇ ਆ ਦੋਸਤੋ। ਤੇ ਪਸ਼ੂ ਕਿੰਨੇ ਜਿਹੜੇ ਸੇਲ ਵਾਸਤੇ ਹੈਗੇ ਆ ਦੋਸਤੋ, ਆਪਾਂ ਵੀਰ ਹਰਵੇਲ ਦੇ ਕੋਲ ਜਾ ਕੇ ਪੁੱਛ ਲੈਂਦੇ ਆ। ਬਿਲਕੁਲ ਚੁਆਈ ਵੀ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਵੇਖਣ ਦੇ ਵਿੱਚ ਮਿਲੇਗੀ। ਸੋ ਬਣੇ ਰਹੋ ਲਗਾਤਾਰ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਬਾਈ ਠੀਕ ਠਾਕ?
ਨਾ ਠੀਕ ਠਾਕ ਵੀਰ ਜੀ। ਤੇ ਹਰਵੇਲ ਵੀਰੇ, ਅੱਜ ਕਿੰਨੇ ਪਸ਼ੂ ਆਪਣੇ ਕੋਲ ਸੇਲ ਆ ਜੀ?
ਆਪਣੇ ਕੋਲੇ ਦੋ ਨੇ ਮੱਝਾਂ, ਇੱਕ ਉੱਥੇ ਨਿੱਕੇ ਬੱਚੇ ਦਾ, ਇੱਕ ਤਾਜ਼ੀ ਆ।
ਜੀ। ਠੀਕ ਆ ਜੀ,
ਇਹ ਆਪਾਂ ਇਹਨਾਂ ਦੇ ਦੋਨਾਂ ਦੀ ਲਾਈਫ ਚੁਆਈ ਵਿਖਾਵਾਂਗੇ ਅਲੱਗ-ਅਲੱਗ।
ਠੀਕ ਆ ਜੀ।
ਹਾਂਜੀ,
ਤੇ ਪਹਿਲੇ ਨੰਬਰ ਵਾਲੀ ਇਸ ਮੱਝ ਦੀ ਆਪਾਂ ਗੱਲ ਕਰ ਲਈਏ ਵੀਰ, ਪਾ ਦਈਏ ਚਾਨਣਾ ਵੀ ਇਹ ਕਿੰਨਵਾਂ ਸੂਆ ਸੂਈ ਆਪਣੇ ਕੋਲ?
ਇਹ ਸੰਧੂ ਸਾਹਿਬ ਦੂਜੀ ਵਾਰ ਸੂਈ ਆ, ਤਾਂ ਪਿੱਛੇ ਨੀਲੀ ਰਾਵੀ ਦੀ ਕੱਟੀ ਆ, ਖੁਦ ਹੀ ਮੱਝ ਨੀਲੀ ਦੀ ਆ।
ਠੀਕ ਹੈ ਜੀ। ਜੀ।
ਤਾਂ ਸੂਈ ਨੂੰ ਕਰੀਬ ਪੌਣੇ ਕੁ ਤਿੰਨ ਮਹੀਨੇ ਹੋ ਗਏ ਆ। ਅੱਗੇ ਪੱਚੀ ਛੱਬੀ ਦਿਨ ਦੀ ਇਹ ਦੁਬਾਰਾ ਬਣੀ ਆ। ਤਾਂ ਪਰ ਉਹਦੇ ਵਿੱਚ ਆਪਾਂ ਇੱਕ ਚੀਜ਼ ਐਡ ਕਰਾਂਗੇ, ਆਪਾਂ ਬਣੀ ਦੀ ਗਰੰਟੀ ਨਹੀਂ ਦੇਵਾਂਗੇ, ਖੜ ਵੀ ਸਕਦੀ ਹੈ, ਨਹੀਂ ਵੀ ਖੜ ਸਕਦੀ।
ਠੀਕ ਆ, ਠੀਕ ਆ, ਬਿਲਕੁਲ।
ਤਾਂ ਬਾਕੀ ਇਹਦੇ ਥੱਲੇ ਕਰੀਬ ਅੱਠ ਕਿਲੋ ਜਿਹੜਾ ਦੁੱਧ ਹੈਗਾ ਇਸ ਟਾਈਮ ਪੱਕਾ।
ਅੱਠ ਕਿਲੋ ਦੁੱਧ ਹੈਗਾ।
ਹਾਂਜੀ, ਤਾਂ ਦੋਨੇ ਟਾਈਮ ਕੱਟੀ ਤੇ ਆ।
ਤੇ ਠੀਕ ਆ। ਬਾਕੀ ਦੋਸਤੋ, ਇੱਕ ਵਾਰੀ ਜਿਹੜੀ ਮੱਝ ਦੀ ਰੂਪਰੇਖਾ ਹੈਗੀ ਆ, ਬਣਤਰ ਹੈਗੀ ਆ, ਮੂੰਹ ਮੱਥਾ ਤੁਸੀਂ ਜ਼ਰੂਰ ਵੇਖ ਲਓ। ਤੇ ਮਗਰ ਕੱਟੀ ਆ ਦੋਸਤੋ, ਉਹ ਵੀ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ। ਆਹ ਵੇਖੋ, ਮਗਰ ਕੱਟੀ ਆ ਨੀਲੀ ਦੀ ਮੱਝ ਵੀ ਜਿਹੜੀ ਦੋਸਤੋ ਨੀਲੀ ਦੀ ਕੱਟੀ ਆ।
ਬਹੁਤ ਸੋਹਣੀ ਨੀਲੀ ਆ,
ਬਾਕੀ ਮੱਝ ਜਿਹੜੀ ਉਹ ਵੇਖ ਲਓ ਤੁਸੀਂ, ਆਹ ਲਓ ਜੀ। ਠੀਕ ਆ, ਚਲੋ ਵੀਰ ਹਰਵੇਲ ਜੀ ਤੋਰ ਲਗੇ। ਤੇ ਦੋਸਤੋ, ਅੱਜ ਚੌਦਾਂ ਤਰੀਕ ਚੌਦਾਂ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਾਮ ਦੇ ਛੇ ਵਜੇ ਦਾ ਸਮਾਂ ਹੈਗਾ ਦੋਸਤੋ। ਚੁਆਈ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਕਰਕੇ ਦਿਖਾ ਦੇਣੀ ਆ। ਤੇ ਚੰਗੀ ਮੱਝ ਆ ਦੋਸਤੋ, ਬਾਕੀ ਆਰਡਰ ਜਿੰਨਾ ਕੁ ਹੈਗਾ ਬਿਲਕੁਲ ਤੁਸੀਂ ਵੇਖ ਲਿਓ। ਵੀਰ ਅੱਗੇ ਕਹਿ ਰਹੇ ਪੱਚੀ ਛੱਬੀ ਦਿਨ ਦੀ ਜਿਹੜੀ ਅੱਗੇ ਬਣੀ ਹੈਗੀ ਆ, ਪਰ ਤੁਸੀਂ ਜਿਹੜਾ ਬਿਨਾਂ ਗੱਭਣ ਮੰਨੇ ਇਹ ਲੈ ਕੇ ਜਾ ਸਕਦੇ ਹੋ। ਕੱਦ ਕਾਠੀ ਜਿਹੜੀ ਆ ਵਧੀਆ ਹੈਗੀ ਆ, ਚੰਗੀ। ਤੇ ਪੱਖ ਜਿਹੜਾ ਨੀਲੀ ਦਾ ਹੈਗਾ, ਤਕਰੀਬਨ ਜਿਹੜੇ ਨਿਸ਼ਾਨ ਆ ਪ੍ਰੋਪਰ ਲੱਗੇ ਹੈਗੇ ਨੇ। ਮਗਰਲੇ ਪੈਰ ਵੇਖੋਗੇ ਵਾਈਟ ਆ ਦੋਸਤੋ, ਹਵਾਨੇ ਦੇ ਉੱਪਰ ਵੀ ਦਾਗ ਮਿਲ ਜੇਗਾ। ਤੇ ਬਾਕੀ ਮੂੰਹ ਮੱਥਾ ਵੇਖੋਗੇ ਤਾਂ ਸਿੰਗ ਦੀ ਬਣਤਰ ਵੀ ਸੋਹਣੀ ਹੈਗੀ ਆ, ਬੱਗੀ ਮੁੱਛ ਦੀ ਹੈਗੀ ਆ ਦੋਸਤੋ।
ਬਹੁਤ ਸੋਹਣੀ ਆ।
ਆ ਮੱਥਾ ਬੱਲਾ, ਅੱਖਾਂ ਬਿੱਲੀਆਂ ਹੈਗੀਆਂ ਨੇ। ਤੇ ਪਿੱਠ ਪੂੜਾ ਸੋਹਣਾ ਹੈਗਾ ਮੱਝ ਦਾ। ਬਾਕੀ ਚੁਆਈ ਵੱਲੋਂ ਵੀ ਜਿਹੜੀ ਆਪਾਂ ਚੈੱਕ ਪਾਸ ਤੁਹਾਨੂੰ ਕਰਵਾ ਦੇਣੀ ਆ ਬਿਲਕੁਲ। ਚੁਆਈ ਕਿੱਦਾਂ ਦੀ ਹੈਗੀ ਹੈ ਬਿਲਕੁਲ ਤੁਹਾਨੂੰ ਜਿਹੜਾ ਨਜ਼ਰ ਆ ਹੀ ਜਾਣਾ ਹੈਗਾ ਵੀਡੀਓ ਦੇ ਵਿੱਚ। ਤੇ ਬਾਕੀ ਹਰਵੇਲ ਵੀਰੇ, ਵੀ ਚੁਆਈ ਤੁਸੀਂ ਅੱਗੇ ਕਰਕੇ ਲੈ ਕੇ ਆਂਦੀ, ਆਪਣੇ ਕੋਲ ਤਾਂ ਗਾਂਹ ਆਈ ਹੈ ਮੱਝ।
ਹਾਂ ਬਿਲਕੁਲ ਜੀ, ਚੁਆਈ ਇੱਕ ਨੰਬਰ ਆ, ਪੋਲੀ ਆ, ਤਾਂ ਠੰਡੀ ਸੀਲ ਆ, ਦੋਨੇ ਟਾਈਮ ਇਹ ਮਿਲਦੀ ਆ।
ਅੱਛਾ ਜੀ, ਹੂੰ, ਠੀਕ ਆ।
ਆਪਾਂ ਚੁਆਈ ਕਰਾ ਰਹੇ।
ਹਾਂਜੀ, ਛੱਡੋ ਜੀ। ਆ ਸੋ ਦੋਸਤੋ, ਬਾਕੀ ਵੀਰ ਨੇ ਦੱਸਤਾ ਵੀ ਅੱਠ ਕਿਲੋ ਜਿਹੜਾ ਮਿਲਕ ਹੈਗਾ, ਦੋ ਡੰਗ ਦੀ ਆਪਣੀ ਚੁਆਈ ਜਿਹੜੀ ਤੁਸੀਂ ਘਰੇ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ।
ਸੋ ਮਗਰ ਦੋਸਤੋ ਨੀਲੀ ਜਿਹੜੀ ਨੀਲੀ ਦੀ ਕੱਟੀ ਹੈਗੀ ਆ, ਕਿਉਂਕਿ ਕੱਟੀ ਦੇ ਜਿਹੜੇ ਨਿਸ਼ਾਨ ਆ ਦੋਸਤੋ ਫੰਕਸ਼ਨ ਪੂਰੇ ਕਰਦੀ ਆ ਕੱਟੀ। ਤੇ ਆਹ ਲਓ ਦੋਸਤੋ, ਠੰਡੀ ਸੀਲ ਸਲੱਗ ਜਿਹੜੀ ਮੱਝ ਹੈਗੀ ਆ।
ਬਾਕੀ ਸੰਧੂ ਸਾਹਿਬ, ਉਹਨਾਂ ਦੇ ਮੁਤਾਬਕ ਨੀਲੀ ਦਾ ਹੀ ਸੀਮਨ ਰਖਵਾਇਆ ਅੱਗੇ ਦੇ ਹਿਸਾਬ।
ਠੀਕ ਆ ਜੀ।
ਹਾਂਜੀ,
ਤੇ ਬਾਕੀ ਦੋਸਤੋ ਪੱਚੀ ਛੱਬੀ ਦਿਨ ਦੀ ਬਣੀ, ਇੱਕ ਵੀ ਮੈਂ ਫਿਰ ਦੱਸ ਦਿੰਦਾ। ਸੋ ਆਹ ਲਓ ਦੋਸਤੋ, ਸੋ ਚਵਾਈ ਆਪਾਂ ਕਰ ਦਿੰਦੇ ਹਾਂ ਸਟਾਰਟ, ਤੇ ਚਾਰਾਂ ਥਣਾਂ ਦੀ ਜਿਹੜੀ ਤੁਹਾਨੂੰ ਚੈੱਕ ਪਾਸ ਕਰਵਾ ਦੇਣੀ ਹੈ।
ਬਹੁਤ ਸੋਹਣਾ ਥਣ, ਥਣਾਂ ਦੀ ਵੀ ਕੁਆਲਿਟੀ ਵੇਖ ਸਕਦੇ ਹੋ।
ਆਹ ਵੇਖੋ, ਆਹ ਵਿਖਾ ਦਿਓ ਵੀਰ ਹਰਵੇਲ ਦੀ ਕੁਆਲਿਟੀ ਦੋਸਤੋ। ਆਹ ਲਓ ਜੀ, ਬਾਕੀ ਜ਼ਿਆਦੀਆਂ ਠੰਡੀਆਂ ਸੀਲ ਸਲੱਗ ਪੂਰੀਆਂ ਹੁੰਦੀਆਂ ਆਪਣੀਆਂ ਨੀਲੀ ਦੀਆਂ ਮੱਝਾਂ ਨਾ ਜੀ।
ਬਹੁਤ ਠੰਡੀ ਜੀ, ਚੁਆਈ ਦੇ ਸਕਦੇ ਸੰਧੂ ਸਾਹਿਬ, ਇੱਕ ਨੰਬਰ। ਧਾਰ ਨੂੰ ਪੂਰੀ ਠੀਕ ਕਵਰ ਕਰ ਸਕਦੀ।
ਆ ਮੋਟੀ ਧਾਰ ਆ ਦੋਸਤੋ, ਤੇ ਜਿਹੜਾ ਮਕਸਦ ਹੁੰਦਾ ਵੀ ਚੈੱਕ ਪਾਸ ਕਰਾਉਣ ਦਾ ਇਹੋ ਹੁੰਦਾ ਵੀ ਕੋਈ ਭੂਰ ਛੱਟੇ ਵਾਲੀ ਗੱਲ ਨਾ ਹੋਵੇ ਵਿੱਚ, ਕਿਉਂਕਿ ਦੂਰੋਂ ਨੇੜਿਓਂ ਚੱਲ ਕੇ ਤੁਸੀਂ ਆਉਣਾ। ਆਹ ਵੇਖੋ, ਬਾਕੀ ਤਸੱਲੀ ਜਿਹੜੀ ਤੁਸੀਂ ਆਪਣੀ ਬੰਦ ਵੀ ਕਰ ਸਕਦੇ ਹੋ ਮੌਕੇ ਦੇ, ਇੱਕ ਡੰਗ ਦੋ ਡੰਗ ਦੂਰੋਂ ਨੇੜਿਓਂ ਪਹੁੰਚ ਕੇ ਜ਼ਰੂਰ ਕਰ ਸਕਦੇ। ਬਾਕੀ ਦੋਸਤੋ ਮਿੰਟ ਡੇਢ ਮਿੰਟ ਦੀ ਵੀਡੀਓ ਤਾਂ ਲੰਬੀ ਬਣ ਜਾਂਦੀ ਹੈ ਵੀ ਤੁਹਾਨੂੰ ਸਕਿੱਪ ਕਰਕੇ ਕੱਟ ਕੇ ਜਿਹੜੀ ਵੀਡੀਓ ਬਣਾਉਣ ਦਾ ਮਨ ਨਹੀਂ ਕਰਦਾਗਾ। ਬਿਲਕੁਲ ਜਿੰਨੀ ਕੁ ਚੁਆਈ ਹੁੰਦੀ ਕੰਪਲੀਟ ਦੋ ਮਿੰਟ ਢਾਈ ਮਿੰਟ ਦੇ ਵਿੱਚ ਕਰਵਾਉਣੀ ਹੁੰਦੀ ਆ, ਉਹ ਬਿਲਕੁਲ ਤੁਸੀਂ ਤਸੱਲੀ ਨਾਲ ਵੇਖ ਲਓ ਐਂਡ ਤੱਕ। ਤੇ ਬਾਕੀ ਚਵਾਈ ਦਾ ਵੀਰ ਹਰਵੇਲ ਪੋਲੀ ਹੈ ਜਮਾ ਨਾ।
ਚੁਆਈ ਤਾਂ ਬਹੁਤ ਹੀ ਪੋਲੀ, ਇੱਕ ਇਨਸਾਨ ਯਾਨੀ ਕਿ ਜਿਹਨੂੰ ਨਹੀਂ ਵੀ ਚੁਆਈ ਆਉਂਦੀ ਉਹ ਵੀ ਚੁਆਈ ਕਰ ਸਕਦਾ ਜੀ।
ਆਹ ਠੀਕ ਹੈ ਜੀ।
ਬਾਕੀ ਠੰਡੀ ਸੀਲ ਆ ਜੀ।
ਹਾਂ ਲਓ ਦੋਸਤੋ, ਆਲਮੋਸਟ ਇਹਦੀ ਚੁਆਈ ਆ ਕੰਪਲੀਟ ਹੋ ਗਈ ਤੇ ਮਿਲਕ ਇੱਕ ਡੰਗ ਦਾ ਜਿਹੜਾ ਤੁਹਾਡੇ ਸਾਹਮਣੇ ਆ ਦੋਸਤੋ।
ਸੰਧੂ ਸਾਹਿਬ ਜੀ, ਹੋ ਸਕਦਾ ਅੱਠ ਤੋਂ ਬਾਹਰ ਵੀ ਦੁੱਧ ਹੋਵੇ, ਪਰ ਆਪਾਂ ਅੱਠ ਲੀਟਰ ਦੁੱਧ ਦਾ।
ਠੀਕ ਹੈ ਜੀ। ਹਾਂ, ਸੋ ਦੋਸਤੋ ਬਿਲਕੁਲ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਦੋਸਤੋ ਚੁਆਈ ਜਿਹੜੀ ਆ ਕੰਪਲੀਟ ਆ ਤੇ ਤਕਰੀਬਨ ਚਾਰ ਤੋਂ ਬਾਹਰ ਜਿਹੜਾ ਦੁੱਧ ਤੁਸੀਂ ਮੰਨ ਕੇ ਵੇਖ ਸਕਦੇ ਹੋ ਵੀ ਤਕਰੀਬਨ ਚਾਰ ਲੀਟਰ ਤੋਂ ਬਾਹਰ ਦੁੱਧ ਹੈਗਾ। ਤੇ ਵੀਰ ਹਰਵੇਲ, ਕਿੰਨਾ ਕੁ ਪ੍ਰਾਈਸ ਕਰਦੇ, ਮੁੱਲ ਕੀ ਕਰਦਾ ਜੀ?
ਪ੍ਰਾਈਸ ਸੰਧੂ ਸਾਹਿਬ ਜੀ, ਜੇ ਤਾਂ ਆਪਾਂ ਵੇਖੀਏ ਤਾਂ ਮੱਝ ਪੈਂਹਠ ਤੋਂ ਸੱਤਰ ਹਜ਼ਾਰ ਰੁਪਏ ਦੇ ਵਿੱਚ ਵਿਕਦੀ ਆ।
ਜੀ।
ਬਾਕੀ ਆਪਾਂ ਸਾਢੇ ਸਤਵੰਜਾ ਹਜ਼ਾਰ ਰੁਪਏ ਦੀ ਮੱਝ ਦੇ ਦਾਂਗੇ ਫਿਕਸ।
ਸਾਢੇ ਸਤਵੰਜਾ ਦੇ।
ਹਾਂਜੀ।
ਠੀਕ ਆ। ਇੱਕ ਹਰਵੇਲ ਵੀਰੇ ਸੰਪਰਕ ਨੰਬਰ ਵੀ ਬੋਲ ਦਿਓ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਦੋਸਤੋ ਇਹ ਸੀ ਵੀਰ ਹਰਵੇਲ ਸਿੰਘ ਜੀ ਤੇ ਮਾਲ ਦਾ ਕੰਮ ਦੋਸਤੋ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਡੇਲੀ ਦੇ ਵਿੱਚ, ਡੇਲੀ ਰੂਟੀਨ ਦੇ ਵਿੱਚ ਪਸ਼ੂ ਜਿਹੜਾ ਚੰਗੇ ਤੋਂ ਚੰਗਾ ਪਸ਼ੂ ਵੀ ਆਉਂਦਾ ਦੋਸਤੋ। ਆ ਤੋਕੜ ਗੱਬਣ ਮੱਝਾਂ ਵੀ ਜਿਹੜੀਆਂ ਵੀਰ ਦੇ ਕੋਲ ਅਕਸਰ ਆਉਂਦੀਆਂ ਰਹਿੰਦੀਆਂ ਨੇ। ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾਈ ਦੋਸਤੋ, ਆ ਤੋਕੜ ਵੀ ਹੈਗੀ, ਅੱਗੇ ਗੱਬਣ ਵੀ ਬਣੀ ਵੀ ਹੈਗੀ ਹੈ। ਤਕਰੀਬਨ ਤੁਸੀਂ ਜਿੱਦਾਂ ਦੀ ਤੁਹਾਡੀ ਸੋਚ ਹੈਗੀ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। ਦੁੱਧ ਹੁਣ ਤਕਰੀਬਨ ਅੱਠ ਲੀਟਰ ਦੀ ਮਿਲਕਿੰਗ ਹੈਗੀ ਆ ਦੋ ਡੰਗ ਦੀ। ਸੋ ਬਾਕੀ ਜਿਹੜੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਦੋਸਤੋ, ਲਾਈਕ ਵੀ ਕਰਦਿਆ ਕਰੋ ਤੇ ਆਪਣੇ ਸੁਝਾਅ ਵੀ ਜਿਹੜੇ ਕਮੈਂਟਾਂ ਦੇ ਵਿੱਚ ਜ਼ਰੂਰ ਦੇ ਦਿਆ ਕਰੋ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।